ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਜੋ ਕਿਸਾਨ ਆਗੂ ਸਰਬਨ ਸਿੰਘ ਪੰਧੇਰ, ਜੋ ਕਿ ਉਹਨਾਂ ਦੇ ਬਿਆਨ ਆਏ ਆ ਸਾਹਮਣੇ, ਜੋ ਬਈ ਕਿਸਾਨਾਂ ਦਾ ਜਿਹੜਾ ਇੱਕ ਮੀਟਿੰਗ ਹੋਣ ਜਾ ਰਹੀ ਸੀ ਜੋ ਚੌਦਾਂ ਫਰਵਰੀ ਨੂੰ, ਸਮਾਂ ਬਹੁਤ ਲੰਬਾ ਸਮਾਂ ਇੰਤਜ਼ਾਰ ਕਰਿਆ ਸਰਕਾਰ ਜੋ ਕੇਂਦਰ ਬੰਨੀਓ, ਤਾਂ ਜੋ ਇਹ ਸੁਣਵਾਈ ਜੋ ਚੌਦਾਂ ਫਰਵਰੀ ਨੂੰ ਵੀ ਨਹੀਂ ਹੋਈ, ਤਾਂ ਅੱਗੇ ਇਹਨਾਂ ਨੇ ਜਿਹੜੀ ਤਰੀਕ ਦਿੱਤੀ ਆ ਬਾਈ ਫਰਵਰੀ, ਜਿਹਦੇ ਵਿੱਚ ਹੁਣ ਸਰਵਣ ਪੰਧੇਰ ਦਾ ਇਹ ਕਹਿਣਾਗਾ ਵੀ ਇਸ ਵਾਰ ਅਸੀਂ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਅਪੀਲ ਕੀਤੀ ਆ ਵੀ ਹਰ ਭਰਾ ਆਪਣਾ ਇੱਕ ਇੱਕ ਪਿੰਡ ਦੇ ਵਿੱਚੋਂ ਇੱਕ ਇੱਕ ਘਰ ਨੂੰ ਕਿਹਾ ਵੀ ਟਰੈਕਟਰ ਟਰਾਲੀ ਲਾ ਕੇ ਤੇ ਵੱਡਾ ਇਕੱਠ ਜੋ ਕਰਨ ਜਾ ਰਹੇ ਆ ਫਿਰ ਤੋਂ, ਕਿਉਂਕਿ ਜਿਹੜੀਆਂ ਇਹ ਮੰਗਾਂ ਰੱਖਦੇ ਹੈਗੇ ਤਾਂ ਇਹ ਇੱਕ ਕਿਸਾਨਾਂ ਨੂੰ ਟਿੱਚ ਸਮਝ ਰਹੇ ਆ, ਕਿਉਂਕਿ ਗੱਲ ਇੰਨੀ ਕੁ ਆ ਗਈ ਜੋ ਇਹ ਹੁਣ ਆਪਣੇ ਕਿਸਾਨ ਭਰਾ ਜਿਵੇਂ ਸਰਵਨ ਸਿੰਘ ਪੰਧੇਰ ਕਿਸਾਨ ਆਗੂ, ਉਹਦਾ ਵੀ ਇੱਕ ਬਿਆਨ ਆਇਆ ਸਾਹਮਣੇ, ਜਿਹਨੇ ਕੀ ਕਿਹਾ ਗਿਆ ਜਿਹੜਾ ਹੁਣ ਦੁਬਾਰਾ ਦੁਬਾਰਾ ਤੋਂ ਜੋ ਮੀਟਿੰਗ ਹੋਣ ਜਾ ਰਹੀ ਆ ਬਾਈ ਤਰੀਕ ਨੂੰ, ਵੀ ਜੇ ਇਸ ਵਾਰ ਸੁਣਵਾਈ ਨਹੀਂ ਹੋਈ ਤਾਂ ਹੁਣ ਦਿੱਲੀ ਵੱਲ ਸਾਰੇ ਕਿਸਾਨ, ਜਿਵੇਂ ਪਹਿਲਾਂ ਘੱਟੋ ਘੱਟ ਸਾਲ ਮੰਗੂ ਤਾਂ ਹੁਣ ਹੋ ਗਿਆ ਅੰਦੋਲਨ ਚੱਲਦੇ ਨੂੰ, ਤਾਂ ਫਿਰ ਤੋਂ ਜਿਹੜੇ ਕਿਸਾਨ ਭਰਾ ਫਿਰ ਜਾਣਗੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੋਂ ਸਾਰੇ ਜੋ ਦਿੱਲੀ ਵੱਲ ਹੁਣ ਫਿਰ ਪਹੁੰਚਣਗੇ, ਕਿਉਂਕਿ ਜਿਹੜੀਆਂ ਸਰਕਾਰਾਂ ਇੱਕ ਬਹੁਤ ਵੱਡੀ ਚਾਲ ਆ ਸਰਕਾਰਾਂ ਦੀ, ਅੱਗੇ ਦੀ ਅੱਗੇ ਸਮਾਂ ਕਿਉਂ ਵਧਾ ਰਹੇ ਆ, ਕਿਉਂਕਿ ਇਹਨਾਂ ਨੂੰ ਪਤਾ ਵੀ ਕਿਵੇਂ ਨਾ ਕਿਵੇਂ ਟਾਲੀ ਰੱਖੀ ਹੈ ਸਰਕਾਰ ਕਿਸਾਨਾਂ ਨੂੰ ਕੇਂਦਰ ਸਰਕਾਰ ਤੇ ਉਧਰੋਂ ਸੀਐਮ ਭਗਵੰਤ ਮਾਨ ਆ ਜਿਹੜਾ, ਕਿਉਂਕਿ ਇਹਨੇ ਵੀ ਕੋਈ ਖਾਸ ਨਹੀਂ ਕਰੇ ਪੰਜਾਬ ਦੇ ਵਿੱਚ ਕੰਮ, ਜਦੋਂ ਦੀ ਇਹ ਸਰਕਾਰ ਆਈ ਆ ਉਦੋਂ ਦਾ ਅਤਿਆਚਾਰ ਹੀ ਹੋਇਆ ਲੋਕਾਂ ਤੇ। ਤਾਂ ਹੁਣ ਜਿਹੜਾ ਆਪਣੇ ਕਿਸਾਨਾਂ ਨੂੰ ਲੈ ਕੇ ਇਹ ਵਿਵਾਦ ਛਿੜਿਆ ਪਿਆ ਤੇ ਉਹਨਾਂ ਨੇ ਇੱਕ ਗੱਲ ਜੋ ਸਾਡੇ ਭਾਰਤੀਏ ਡੀਪੋਰਟ ਹੋ ਕੇ ਆਏ ਆ ਉਹਨਾਂ ਦੀ ਵੀ ਇੱਕ ਗੱਲ ਸਾਂਝੀ ਕਰੀ ਹੈ ਵਿੱਚ ਵੀ ਜਿਹੜਾ ਇਹ ਆਪਾਂ ਕਹਿੰਦੇ ਆਪਣਾ ਹਿੰਦੁਸਤਾਨ ਨੂੰ ਇੱਕ ਸੋਨੇ ਦੀ ਚਿੜੀ ਮੰਨਿਆ ਜਾਂਦਾ, ਜਿਹਦੇ ਵਿੱਚ ਹੁਣ ਸਾਡੇ ਭਾਰਤੀਏ ਰੋਂਦੇ ਕੁਰਲਾਉਂਦੇ ਬਾਹਰਲੇ ਅਮਰੀਕਾ ਦੇਸ਼ ਦੇ ਵਿੱਚੋਂ ਇੱਧਰ ਆਏ ਆ ਤੇ ਵੀ ਜਿਹੜੇ ਕਿ ਆਪਾਂ ਕਹਿ ਦਈਏ ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਗਏ ਸੀ, ਵੀ ਉਹਨਾਂ ਦਾ ਜਿਹੜੇ ਰੁਪਈਏ ਲੱਗੇ ਆ, ਜਿੰਨੇ ਵੀ ਕਰਜ਼ਾ ਚੱਕ ਕੇ ਕੋਈ ਆਪਣਾ ਪਸ਼ੂ ਡੰਗਰ ਵੇਚ ਕੇ, ਜ਼ਮੀਨਾਂ ਵੇਚ ਕੇ ਪਹੁੰਚੇ ਆ ਪੰਜਾਬੀ ਉਧਰ, ਕਿਉਂਕਿ ਉਹਨਾਂ ਨੇ ਤਾਂ ਇਹ ਸੀ ਵੀ ਅਸੀਂ ਕੁਝ ਕਮਾਵਾਂਗੇ। ਆਪਾਂ ਭੇਜਦੇ ਤਾਂ ਹੈਗੇ, ਆਪਾਂ ਲਾਲਚ ਵਾਸਤੇ ਗਏ ਆ ਤੇ ਭੇਜਦੇ ਕੌਣ ਆ ਇਧਰੋਂ ਅੱਗੇ ਜਿਹੜੇ ਅਟੈਂਡ ਕਰਦੇ ਆ ਡਾਕਰ, ਜਿਹੜੇ ਅਮਰੀਕਾ ਦੇ ਡਾਕਰ ਆ, ਉਹ ਉਹਨੂੰ ਪਤਾ ਨਹੀਂ ਹੁਣ ਟਰੰਪ ਨੂੰ ਵੀ ਅੱਗੋਂ ਜਿਹੜੇ ਪੰਜਾਬੀ ਜਾਂਦੇ ਆ ਉਹਨਾਂ ਨੂੰ ਲੈ ਕੇ ਕੌਣ ਜਾਂਦਾ। ਜੇ ਉੱਥੋਂ ਦੇ ਜਿਹੜੇ ਆਪਾਂ ਕਹਿੰਦੇ ਆ ਵੀ ਰਹਿਣ ਵਾਲੇ ਲੋਕ ਜਿਨ੍ਹਾਂ ਨੇ ਰਸਤਾ ਦੇਖਿਆ ਹੁੰਦਾ ਜੰਗਲੀ, ਤਾਂ ਉਹਨਾਂ ਨੂੰ ਵੀ ਪਤਾ ਵੀ ਡਾਕਰ ਉੱਥੋਂ ਦੀ ਆ, ਉਹ ਪੁਲਿਸ ਵੀ ਜਿਹੜੀ ਨਿਗਾਹ ਰਹੀ ਆ।
ਤਾਂ ਇਨਕੁਆਇਰੀ ਉਹਨਾਂ ਤੇ ਕਿਉਂ ਨਹੀਂ ਹੋ ਰਹੀ? ਜਿਹੜੇ ਡਾਕਰ ਹੈਗੇ, ਅਮਰੀਕਾ ਦੀ ਪੁਲਿਸ ਜਿਹਨੂੰ ਆਪਾਂ ਕਹਿੰਦੇ ਆ, ਉਹ ਸਾਡੇ ਪੰਜਾਬੀਆਂ ਨੂੰ ਅੱਗੇ ਕੰਧ ਟਪਾਉਂਦੇ ਆ ਬਾਰਡਰ ਤੋਂ, ਤਾਂ ਫਿਰ ਉੱਥੋਂ ਇਹ ਡੀ ਜਦੋਂ ਗ੍ਰਿਫਤਾਰ ਕਰ ਲੈਂਦੇ, ਡੀਪੋਰਟ ਹੋ ਕੇ ਸਾਡੇ ਵਾਪਸ ਭੇਜੇ ਜਾਂਦੇ ਆ। ਕਿਉਂਕਿ ਇਹ ਟਰੰਪ ਨੇ, ਜਿਹੜਾ ਰਾਸ਼ਟਰਪਤੀ ਉੱਥੋਂ ਦਾ, ਇਹਨੇ ਹੁਣ ਨਵਾਂ ਮੁੱਦਾ ਚੱਕਿਆ ਸਾਡੇ ਪੰਜਾਬੀਆਂ ਨੂੰ ਅਮਰੀਕਾ ਚੋਂ ਬਾਹਰ ਕੱਢਣ ਦਾ। ਤਰ੍ਹਾਂ ਤਰ੍ਹਾਂ ਦੇ ਜਿਹੜੇ ਹੁਣ ਇਹ ਖਬਰਾਂ ਵਾਇਰਲ ਹੋ ਰਹੀਆਂ, ਕਿਉਂਕਿ ਅੱਜ ਇੱਕ ਹਰ ਇੱਕ ਮਾਂ ਦੀ ਅੱਖ ਦੇ ਵਿੱਚ ਹੰਝੂ ਆ, ਕਿਉਂਕਿ ਸਾਰੇ ਪੰਜਾਬੀ ਰੋ ਰੋ ਕੇ ਕਹਿ ਰਹੇ ਆ ਵੀ ਸਾਡੇ ਨਾਲ ਇਹ ਹੋਇਆ, ਸਾਡੇ ਨਾਲ ਇਹ, ਕਿਉਂਕਿ ਘੱਟੋ ਘੱਟ ਇੱਕ ਸੌ ਚਾਰ ਭਾਰਤੀ ਪਹਿਲਾਂ ਆਏ ਆ ਤੇ ਇੱਕ ਸੌ ਬਾਰਾਂ ਜਿਹੜੇ ਆ ਤੀਜਾ ਜਹਾਜ਼ ਆ ਇਹਦੇ ਵਿੱਚ, ਤੀਹ ਇਹਦੇ ਵਿੱਚ ਪੰਜਾਬ ਦੇ ਸੀ, ਕੁਝ ਮੱਧ ਪ੍ਰਦੇਸ਼ ਤੇ ਕੁਝ ਆਪਣਾ ਪਟਿਆਲਾ ਦੇ, ਚੰਡੀਗੜ੍ਹ ਦੇ ਤੇ ਉੱਤਰਾਖੰਡ ਦੇ, ਕਈ ਸ਼ਹਿਰਾਂ ਦੇ ਵਿੱਚੋਂ ਵੱਖੋ ਵੱਖ ਜਿਹੜੇ ਪੰਜਾਬੀ ਤੇ ਆਪਣੇ ਹਰਿਆਣੇ ਦੇ, ਪਟਿਆਲਾ ਦੇ, ਕਈ ਥਾਵਾਂ ਤੋਂ ਗਏ ਆ ਪੰਜਾਬੀ। ਤਾਂ ਜਿਹੜੇ ਹੁਣ ਇਹ ਵਾਪਸ ਭੇਜੇ ਗਏ ਆ, ਉਹਨਾਂ 'ਚ ਪੰਜਾਬੀ ਸੀ ਤੇਤੀ। ਤਾਂ ਜਿਹੜੇ ਪਹਿਲਾਂ ਭੇਜੇ ਇੱਕ ਸੌ ਚਾਰ ਭਾਰਤੀ ਵੀ, ਜਿਹੜਾ ਹੁਣ ਇਹ ਡੀਪੋਰਟ ਕਰ ਰਹੇ ਆ ਇਹ, ਕਿਉਂਕਿ ਵੀਹ ਸਾਲ ਦੇ ਜਾਂਦੇ ਆ ਲੋਕ। ਅੱਜ ਹੀ ਕਿਉਂ ਮੁੱਦਾ ਇਹਨਾਂ ਨੇ ਚੱਕਿਆ? ਕਿਉਂਕਿ ਜਿਹੜੀ ਉਹਨਾਂ ਨੂੰ ਲੇਬਰ ਚਾਹੀਦੀ ਸੀ ਉੱਥੇ ਪੂਰੀ ਹੋ ਚੁੱਕੀ। ਤਾਂ ਹੁਣ ਇਹ ਇੱਕ ਗੱਲ ਵਿੱਚ ਆਪਣੇ ਸਿੰਗਰ ਦੀ ਵੀ ਆਉਂਦੀ ਹੈ, ਕਿਉਂਕਿ ਕਹਿੰਦੇ ਆ ਵੀ ਉਹਨੇ ਇੱਕ ਗਾਣਾ ਗਾਇਆ ਗਿਆ ਵੀ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਦੀ ਤਾਂ ਬਿੱਲੋ ਗੱਲ ਛੱਡ ਦੇ। ਪਰ ਇਹ ਗਾਣਾ ਨੂੰ ਲੈ ਕੇ ਵੀ ਕਹਿੰਦੇ ਵਿਵਾਦ ਛਿੜਿਆ ਹੋਇਆ, ਤੇ ਬਾਕੀਆਂ ਦਾ ਕਸੂਰ ਤਾਂ ਨਹੀਂ ਹੈਗਾ, ਜਿਹੜਾ ਇੱਕ ਨੇ ਗਲਤੀ ਕਰੀ ਆ, ਸਾਰਿਆਂ ਦੀ ਸਜ਼ਾ ਤਾਂ ਨਹੀਂ ਸਾਰਿਆਂ ਨੂੰ ਦੇਣੀ ਚਾਹੀਦੀ। ਤਾਂ ਗੱਲ ਹੁਣ ਇੰਨੀ ਕਾ, ਇਹ ਕਹਿੰਦੇ ਆ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਆ, ਸਾਰਿਆਂ ਨੂੰ ਵਾਪਸ ਭੇਜਿਆ ਜਾ ਰਿਹਾ। ਪਰ ਗੱਲ ਇੰਨੀ ਕਾ, ਜਿਹੜੇ ਜਿੰਨੇ ਪੰਜਾਬੀ ਬਾਹਰੋਂ ਆ ਰਹੇ ਆ, ਉਹ ਇੱਕੋ ਹੀ ਉਹ ਮੰਗ ਕਰ ਰਹੇ ਆ ਵੀ ਜਿੰਨੇ ਸਾਡੇ ਪੈਸਾ ਲੱਗਿਆਗਾ ਸਾਨੂੰ ਵਾਪਸ ਚਾਹੀਦਾ। ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਸਾਡੀ ਇਹੀ ਅਪੀਲ ਆ, ਤੇ ਹੋਣੇ ਵੀ ਚਾਹੀਦੇ ਆ, ਕਿਉਂਕਿ ਜਿਹੜੇ ਇੰਨੇ ਆਪਾਂ ਕਹਿੰਦੇ ਆਪਣੀਆਂ ਘਰਾਂ ਵਾਸਤੇ ਸੌ ਜਿਹੜੀਆਂ ਮਾਵਾਂ ਹੁੰਦੀਆਂ ਸੌ, ਉਹਨਾਂ ਦੀਆਂ ਬਦਦੁਆ ਬਹੁਤ ਲੱਗਦੀਆਂ ਹੋਣਗੀਆਂ ਲੋਕਾਂ ਨੂੰ ਜਦੋਂ ਇਹ ਆਪਾਂ ਕਹਿੰਦੇ ਆ ਪੰਜਾਬੀ ਇਧਰੋਂ ਜਾਂਦੇ ਆ, ਕੀ ਪਤਾ ਉਹਨਾਂ ਨੂੰ ਵਾਪਸ ਭੇਜਿਆ ਬਦਦੁਆ ਲੱਖਾਂ ਮਾਵਾਂ ਦੀਆਂ। ਤੇ ਗੱਲ ਹੁਣ ਇੰਨੀ ਕੁ ਆ ਗਈ।